ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰ ਭੈਣਾਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਤਰੱਕੀਆਂ ਬਖਸ਼ੇ। ਤੇ ਆਪਾਂ ਜੀ ਅੱਜ ਦਾ ਵਲੌਗ ਕਰਨ ਲੱਗੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਜੀ ਅੱਜ ਦਾ ਵਲੌਗ ਕਰਨ ਲੱਗੇ ਹਾਂ ਸ਼ੁਰੂ। ਤੇ ਜੀ ਜੰਗ ਵੀ ਸ਼ੁਰੂ ਹੋ ਚੁੱਕੀ ਏ ਤੇ ਆਪਾਂ ਵੀ ਹੁਣ ਘਰ ਛੱਡ ਕੇ ਜਾਣ ਦੀ ਤਿਆਰੀ ਵਿੱਚ ਹਾਂ ਜੀ।
ਲੈ ਤੇਲ। ਅਸੀਂ ਜੀ ਤੇਲ ਲੈ ਕੇ ਆਏ ਆ, ਕਿਤੇ ਰਾਤ ਨੂੰ ਭੱਜਣਾ ਨਾ ਪਵੇ, ਜੰਗ ਲੱਗ ਗਿਆ ਤਾਂ ਕਰਦੇ।
ਟੈਂਕੀ ਫੁੱਲ ਕਰਾ ਲਈ ਡੀਜ਼ਲ ਦੀ।
ਚੱਲ ਵਧੀਆ ਕੀਤਾ ਜੀ।
ਪੈਟਰੋਲ ਦੀ।
ਮਿਲ ਹੀ ਜਾਂਦਾ ਲੈ ਕੇ ਬੰਦ ਹੋ ਗਿਆ।
ਵਾਧੂ ਪੈਟਰੋਲ ਡੀਜ਼ਲ ਵਾਧੂ ਮਿਲ ਜਾਂਦਾ, ਐਵੇਂ ਅਫਵਾਹਾਂ ਫੈਲੀ ਜਾਂਦੀਆਂ ਨੇ, ਕੋਈ ਜੰਗ ਨਹੀਂ, ਕੋਈ ਕੁਛ ਨਹੀਂ।
ਜੰਗ ਤਾਂ ਲੱਗਣਾ ਹੈ, ਅੱਜ ਰਾਤ ਨੂੰ ਲੱਗ ਜਾਣਾ। ਤਾਂ ਅਸੀਂ ਆਖਿਆ ਇੱਕ ਵਲੌਗ ਪਾ ਲਈਏ।
ਤੇ ਹੁਣ ਜੀ ਆ ਗਈ ਹਨੇਰੀ ਤੇ ਆਪਾਂ ਨਾਲੇ ਉਤਾਰ ਰਹੇ ਹਾਂ ਕੱਪੜੇ, ਹੁਣੇ ਹੀ ਪਾਏ ਸੀ ਸੁੱਕਣੇ ਤੇ ਹੁਣ ਗਿੱਲੇ ਹੀ ਲਾਹਣੇ ਪੈ ਗਏ। ਹਨੇਰੀ ਤੇ ਮੀਂਹ ਵੀ ਬਹੁਤ ਜ਼ਿਆਦਾ ਬਣ ਗਿਆ ਏ। ਸ਼ਾਇਦ ਪਰਮਾਤਮਾ ਠੰਡਾ ਕਰਨ ਆਇਆ ਏ ਸਰਕਾਰਾਂ ਨੂੰ, ਕਿਉਂਕਿ ਬਹੁਤ ਗਰਮ ਹੋਈਆਂ ਪਈਆਂ ਨੇ ਤੇ ਨਫਾ ਨੁਕਸਾਨ ਦੇਖ ਨਹੀਂ ਰਹੀਆਂ, ਕੋਈ ਵੀ ਕਦਮ ਚੱਕੀ ਜਾ ਰਹੇ ਨੇ ਸਾਰੇ ਹੀ। ਤੇ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਜਾਣਾ ਹੈ ਜੇ ਲੱਗੀ ਜੰਗ ਤਾਂ ਕਾਫੀ ਨੁਕਸਾਨ ਹੋਣਾ ਹੈ, ਕਿਉਂਕਿ ਜ਼ਿਆਦਾਤਰ ਤਾਂ ਬਰਬਾਦੀ ਜਨਤਾ ਦੀ ਹੈ ਜੀ। ਆਤੰਕਵਾਦੀ ਤਾਂ ਪਤਾ ਨਹੀਂ ਲੱਭਣਗੇ ਕਿ ਨਾ ਲੱਭਣਗੇ, ਬਾਕੀ ਨਿਰਦੋਸ਼ੇ ਲੋਕ ਬਹੁਤ ਮਾਰੇ ਜਾਣਗੇ ਜੇ ਜੰਗ ਸ਼ੁਰੂ ਹੋ ਗਈ। ਤੇ ਬਾਕੀ ਜੀ ਅੱਜ ਕਾਫੀ ਜ਼ਿਆਦਾ ਖਤਰਾ ਬਣਿਆ ਹੋਇਆ ਹੈ ਤੇ ਸਾਡੇ ਵੀ ਬੱਚੇ ਬਹੁਤ ਪਰੇਸ਼ਾਨ ਹੋ ਰਹੇ ਨੇ, ਡਰ ਰਹੇ ਨੇ ਕਿ ਕਹਿੰਦੇ ਕਿ ਦੂਰ ਚਲੇ ਜਾਈਏ ਬਾਰਡਰ ਤੋਂ। ਤੇ ਬਾਕੀ ਜੇ ਸ਼ੁਰੂ ਹੋ ਗਈ ਤਾਂ ਫਿਰ ਤਾਂ ਸਾਰੀ ਥਾਂ ਹੀ ਲੱਗੂਗੀ, ਇਹ ਤਾਂ ਹੈ ਨਹੀਂ ਕਿ ਕਿਤੇ ਕੋਈ ਇਲਾਕਾ ਰਹਿ ਜਾਏਗਾ। ਬਾਕੀ ਜੇ ਜ਼ਿਆਦਾ ਹੀ ਦੂਰ ਆ ਜਿਹੜੇ ਬਾਰਡਰ ਤੋਂ, ਉਹ ਸ਼ਾਇਦ ਉਹਨਾਂ ਨੂੰ ਕੋਈ ਘੱਟ ਪਰੇਸ਼ਾਨੀ ਹੋਵੇ। ਤੇ ਬਾਕੀ ਜੇ ਅਸੀਂ ਤਾਂ ਫਿਰ ਬਾਰਡਰ ਦੇ ਉੱਪਰ ਹੀ ਹਾਂ ਜਮਾਂ ਹੀ, ਤੇ ਸਾਨੂੰ ਤਾਂ ਜੀ ਬਹੁਤ ਹੀ ਖਤਰਾ ਏ। ਤੇ ਚਲੋ ਜੀ ਆਪਾਂ ਤਾਰ ਤੋਂ ਕੱਪੜੇ ਉਤਾਰ ਕੇ ਤੇ ਅੰਦਰ ਰੱਖਦੇ ਆ, ਫਿਰ ਖਿਲਾਰਾਂਗੇ ਥੋੜ੍ਹੀ ਦੇਰ ਨੂੰ। ਤੇ ਦੇਖੋ ਬਹੁਤ ਸੋਹਣਾ ਮੌਸਮ ਬਣ ਗਿਆ ਏ, ਹਵਾ, ਹਨੇਰੀ, ਬੱਦਲ, ਮੌਸਮ ਬੜਾ ਹੀ ਸੋਹਣਾ ਏ। ਤੇ ਇੱਧਰ ਜੀ ਆਪਣੇ ਲੱਗੇ ਹੋਏ ਆ ਮੇਰੇ ਹਸਬੈਂਡ ਹੁਣ ਵਿੱਚ ਤੇਲ ਪਾਉਣ ਟਰੈਕਟਰ ਦੇ, ਕਿ ਸ਼ਾਇਦ ਤਿਆਰੀ ਰੱਖੀਏ, ਕੀ ਪਤਾ ਕਿ ਰਾਤ ਨੂੰ ਕਿਤੇ ਜਾਣਾ ਪੈ ਜਾਵੇ ਤੇ ਆਪਣੀ ਤਿਆਰੀ ਤਾਂ ਹੋਣੀ ਚਾਹੀਦੀ ਏ। ਤੇ ਤਾਂ ਕਰਕੇ ਹੁਣ ਲੱਗੇ ਆ ਜੀ। ਮੈਂ ਹੁਣ ਭੇਜਿਆ ਸੀ ਇਹਨਾਂ ਨੂੰ ਕਿ ਤੁਸੀਂ ਤੇਲ ਲੈ ਆਓ, ਖਤਮ ਹੋਇਆ ਪਿਆ ਸੀ ਤੇਲ।
ਚਲੋ ਜਾਣ ਨੂੰ ਤਾਂ ਬੰਦਾ ਚੱਲ ਕਿਤੇ ਚਲਾ ਵੀ ਜਾਵੇ, ਬਾਕੀ ਬੱਚੇ ਇਕੱਲੇ ਫਿਰ ਮਾਂ ਪਿਓ ਤੋਂ ਬਿਨਾਂ ਰਹਿੰਦੇ ਵੀ ਨਹੀਂ ਨਾ। ਅਤੇ ਬੱਚਿਆਂ ਦੀ ਖਾਤਰ ਹੀ ਜੀ ਬਾਹਰ ਜਾਣਾ ਪੈ ਰਿਹਾ ਹੈ, ਕਿਉਂਕਿ ਬੱਚੇ ਇੱਥੇ ਫਿਰ ਬਾਰਡਰ ਦੇ ਨੇੜੇ ਸੇਫ ਨਹੀਂ ਆ। ਇੱਥੇ ਤਾਂ ਸਾਰਾ ਫਿਰ ਬਹੁਤ ਬਰਬਾਦੀ ਹੋ ਜਾਂਦੀ ਹੈ, ਕਿਉਂਕਿ ਬਜ਼ੁਰਗਾਂ ਨੇ ਵੀ ਦੱਸਿਆ ਹੈ ਜਿਨ੍ਹਾਂ ਜੰਗਾਂ ਦੇਖੀਆਂ ਨੇ, ਕਿਉਂਕਿ ਜਿਨ੍ਹਾਂ ਨਹੀਂ ਦੇਖੀਆਂ ਉਹਨਾਂ ਨੂੰ ਤਾਂ ਨਹੀਂ ਪਤਾ ਆਪਣੇ ਵਰਗਿਆਂ ਨੂੰ, ਅਤੇ ਜਿਨ੍ਹਾਂ ਜੰਗਾਂ ਦੇਖੀਆਂ ਨੇ ਉਹਨਾਂ ਨੂੰ ਪਤਾ ਹੈ ਕਿ ਕੀ ਹਾਲ ਹੁੰਦੇ ਆ। ਅਤੇ ਉਹ ਹੀ ਦੱਸਦੇ ਆ ਕਿ ਬਹੁਤ ਜ਼ਿਆਦਾ ਬਰਬਾਦੀ ਹੁੰਦੀ ਹੈ। ਫਿਰ ਹੁਣ ਤਾਂ ਉਸ ਤੋਂ ਵੀ ਜ਼ਿਆਦਾ ਹੋ ਗਿਆ ਹੈ ਜ਼ਮਾਨਾ ਤੇਜ਼ ਪਹਿਲਾਂ ਤੋਂ ਵੀ, ਅਤੇ ਹੁਣ ਤਾਂ ਪਤਾ ਨਹੀਂ ਕੀ ਕੀ ਬਣਾਈ ਬੈਠੇ ਆ ਪਰਮਾਣੂ ਐਟਮ। ਬਾਕੀ ਉਹ ਚੱਲ ਗਏ ਤਾਂ ਫਿਰ ਤਾਂ ਕੋਈ ਵੀ ਨਹੀਂ ਬਚਣਾ, ਚਾਹੇ ਕੋਈ ਨੇੜੇ ਆ ਬਾਰਡਰ ਦੇ ਜਾਂ ਦੂਰ ਆ, ਉਹ ਤਾਂ ਫਿਰ ਬਹੁਤ ਹੀ ਜ਼ਿਆਦਾ ਖਤਰਨਾਕ ਚੀਜ਼ ਆ। ਅਤੇ ਬਾਕੀ ਜੇ ਸਰਕਾਰਾਂ ਠੰਡੀਆਂ ਹੋ ਜਾਣ ਤਾਂ ਕੁਛ ਵੀ ਨਹੀਂ, ਜੇ ਜਨਤਾ ਬਾਰੇ ਸੋਚ ਲੈਣ ਕਿ ਆਪਾਂ ਬਈ ਇੰਨਾ ਖੂਨ ਖਰਾਬਾ ਨਾ ਕਰੀਏ, ਅਤੇ ਸੋਚਣਾ ਵੀ ਚਾਹੀਦਾ ਏ। ਬਾਕੀ ਚੱਲ ਜਿਹੜੇ ਆਤੰਕਵਾਦੀ ਨੇ ਉਹਨਾਂ ਦਾ ਤਾਂ ਕੀ ਪਤਾ ਕਿੱਥੇ ਟਿਕਾਣੇ ਹੁੰਦੇ ਆ, ਉਹ ਤਾਂ ਛੁਪ ਛੁਪ ਜਾਂਦੇ ਆ, ਅਤੇ ਬਾਕੀ ਜਨਤਾ ਦਾ ਹੀ ਸਾਰਾ ਤਾਂ ਕਟਕ ਜਨਤਾ 'ਤੇ ਹੀ ਪੈਣਾ ਏ। ਬਾਕੀ ਚਲੋ ਜੀ, ਜਿਵੇਂ ਪਰਮਾਤਮਾ ਨੂੰ ਮਨਜ਼ੂਰ, ਹੁਣ ਕੋਈ ਕੁਛ ਵੀ ਨਹੀਂ ਕਰ ਸਕਦਾ, ਅਤੇ ਜਿਵੇਂ ਸਰਕਾਰ ਚਾਹੇਗੀ ਉਵੇਂ ਹੀ ਕਰੇਗੀ। ਅਤੇ ਇਹ ਜੀ ਹੁਣ ਲੱਗੇ ਆ ਮੇਰੇ ਹਸਬੈਂਡ ਇੱਥੇ ਬੰਨ੍ਹ ਰਹੇ ਉੱਪਰ ਬਕਸਿਆਂ ਦੇ ਗੱਟੇ ਚੜ੍ਹਾ ਤੇ ਆ ਅਤੇ ਉੱਪਰੋਂ ਬੰਨ੍ਹ ਰਹੇ ਆ ਡੋਰੀ ਨਾਲ। ਕਹਿੰਦੇ ਕਿ ਭਿੱਜ ਜਾਣਗੇ ਅਤੇ ਫਿਰ ਪਲਾਈ ਖਰਾਬ ਹੋ ਜਾਏਗੀ।
ਤੀ ਚਾਹ ਟਾਈਮ ਹੋ ਗਿਆ ਜੀ 3:30 ਦਾ। ਮਿੱਠਾ ਪੱਤੀ ਪਾ ਤਾ ਏ। ਚਾਹ ਹੋ ਗਈ ਤਿਆਰ। ਮੇਰੇ ਪੁੱਤੂ ਚਨੇ ਖਾਧੀ ਆਂਦਾ ਭੁੱਜੇ ਹੋਏ। ਅਨੂ
ਐ ਪੱਕੇ ਜਿਹੇ ਨੇ, ਕਿੱਲੋ ਨਹੀਂ ਨਾ।
ਕੀ ਖਾਂਦਾ ਪਿਆ?
ਚੁੱਕ ਲੈ ਐਨੇ ਚੁੱਕੇ ਨਹੀਂ।
ਵਿੱਚ ਚੁੱਗੀ ਬੈਠੀਆਂ ਨੇ।
ਹਾਂ, ਚੁੱਕੇ ਨੇ, ਚੁੱਕ ਚੁਕਾ ਦਿੰਦੇ।
ਵਾਧੂ ਨਿਕਲੇ ਨੇ।
ਪਹਿਲਾਂ ਚੰਗੀ ਤਰ੍ਹਾਂ ਛਾਣ।
ਆਟਾ।
ਅਤੇ ਹੁਣ ਜੀ ਆਏ ਹਾਂ ਛੱਤ 'ਤੇ, ਲੋਬੀ ਦਾ ਬੂਹਾ ਖੋਲ੍ਹਿਆ ਸੀ, ਅੰਦਰ ਭੜਾਸ ਜਿਹੀ ਬਣ ਗਈ ਏ, ਅਤੇ ਉਹਦੇ ਕਰਕੇ ਅਤੇ ਥੋੜ੍ਹਾ ਜਿਹਾ ਆਪਾਂ ਸੀਨ ਬਣਾ ਰਿਹਾ। ਦੇਖੋ ਇੰਨੀ ਕੁ ਬਾਰਿਸ਼ ਹੋ ਗਈ ਆ ਅਤੇ ਹਾਲੇ ਵੀ ਥੋੜ੍ਹੀ ਥੋੜ੍ਹੀ ਹੋਈ ਜਾਂਦੀ ਆ, ਅਤੇ ਬਹੁਤ ਸੋਹਣਾ ਮੌਸਮ ਬਣ ਗਿਆ ਹੈ। ਦੇਖੋ ਕਿੰਨਾ ਸੋਹਣਾ ਠੰਡੀ ਠੰਡੀ ਹਵਾ ਚੱਲੀ ਹੋਈ ਏ।
ਤੇ ਰੱਬ ਜੀ ਠੰਡਾ ਹੀ ਕਰਨ ਆਇਆ ਹੈ ਦੁਨੀਆ ਨੂੰ। ਦੇਖੋ, ਕਈ ਦਿਨਾਂ ਤੋਂ ਬਾਰਿਸ਼ਾਂ ਵੀ ਹੋ ਰਹੀਆਂ ਨੇ, ਪਰ ਫਿਰ ਵੀ ਮਾਮਲੇ ਤਾਂ ਗਰਮ ਹੀ ਚੱਲ ਰਹੇ ਨੇ। ਤੇ ਲੱਗਦਾ ਹੈ ਕਿ ਪਹਿਲਗਾਮ ਘਟਨਾ ਜਿਹੜੀ ਹੋਈ ਏ, ਉਹਦੀ ਸਜ਼ਾ ਸਾਰੀ ਦੁਨੀਆ ਨੂੰ ਮਿਲ ਰਹੀ ਏ, ਦੁਨੀਆ ਨੂੰ ਹੀ ਮਿਲਣ ਵਾਲੀ ਏ, ਕਿਉਂਕਿ ਹੁਣ ਜਿਹੜਾ ਜੰਗ ਤਾਂ ਸਿਰੇ 'ਤੇ ਆਇਆ ਹੀ ਖੜ੍ਹਾ ਏ, ਕਿਉਂਕਿ ਹੁਣ ਪਾਕਿਸਤਾਨ ਵੀ ਚੁੱਪ ਨਹੀਂ ਰਹੇਗਾ ਅਤੇ ਉਹਨਾਂ ਕਹਿਣਾ ਹੁਣ ਅਸੀਂ ਬਦਲਾ ਲੈਂਦੇ ਹਾਂ, ਅਤੇ ਆਪਣੇ ਕਹਿੰਦੇ ਆ ਕਿ ਅਸੀਂ ਬਦਲਾ ਲਿਆ ਏ। ਅਤੇ ਦੇਖੋ, ਇਹ ਬਦਲੇ ਦੇ ਵਿੱਚ ਹੀ ਸਾਰਾ ਕੰਮ ਖਰਾਬ ਹੁੰਦਾ ਜਾਣਾ ਏ। ਅਤੇ ਬਾਕੀ ਹਾਲੇ ਵੀ ਠੰਡੇ ਪੈ ਜਾਣ ਤਾਂ ਵਧੀਆ ਏ, ਕਿਉਂਕਿ ਜਨਤਾ ਦੀ ਬਰਬਾਦੀ ਏ ਬਹੁਤ ਇਹਦੇ ਵਿੱਚ। ਨਿਰਦੋਸ਼ੇ ਲੋਕ ਬਹੁਤ ਮਰਨਗੇ ਜੇ ਜੰਗ ਲੱਗ ਗਈ ਤਾਂ। ਅਤੇ ਬਾਕੀ ਚਲੋ, ਜਿਵੇਂ ਪਰਮਾਤਮਾ ਨੂੰ ਮਨਜ਼ੂਰ ਹੋਵੇ ਫਿਰ ਉੱਦਾਂ ਹੀ ਹੁੰਦਾ ਏ। ਅਤੇ ਹੁਣ ਜੀ ਮੈਂ ਲਾ ਰਹੀ ਹਾਂ ਝਾੜੂ। ਹਨੇਰੀ ਨਾਲ ਬਹੁਤ ਜ਼ਿਆਦਾ ਧੂੜ ਮਿੱਟੀ ਆ ਗਈ ਸੀ ਅੰਦਰ, ਅਤੇ ਮੈਂ ਸੋਚਿਆ ਕਿ ਹੁਣ ਝਾੜੂ ਲਾ ਲੈਂਦੇ ਹਾਂ, ਅਤੇ ਫਿਰ ਜੀ ਆਪਾਂ ਕਰਾਂਗੇ ਸਮਾਨ ਦੀ ਪੈਕਿੰਗ। ਕੀ ਪਤਾ ਰਾਤ ਨੂੰ ਕਿਤੇ ਭੱਜਣਾ ਪੈ ਜਾਵੇ, ਅਤੇ ਜੇ ਜੰਗ ਸ਼ੁਰੂ ਹੋ ਗਈ ਤਾਂ ਫਿਰ ਔਖਾ ਹੋ ਜਾਂਦਾ ਮੌਕੇ 'ਤੇ। ਅਤੇ ਆਪਾਂ ਜੀ ਹੁਣ ਪਹਿਲਾਂ ਸਾਰੇ ਸਮਾਨ ਦੀ ਤਿਆਰੀ ਕਰ ਲੈਂਦੇ ਹਾਂ। ਅਤੇ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ ਜੀ, ਪੂਰੀ ਜ਼ਰੂਰ ਦੇਖਿਓ। ਅਤੇ ਜੇ ਜੀਂਦੇ ਰਹੇ ਤਾਂ ਇਸੇ ਤਰ੍ਹਾਂ ਆਪਾਂ ਵਲੋਗ ਪਾਉਂਦੇ ਰਵਾਂਗੇ। ਤੁਸੀਂ ਸਾਰੀ ਮੇਰੀ YouTube family, ਸਾਰੀ ਮੇਰੇ ਭੈਣ ਭਾਈ ਹੋ, ਅਤੇ ਆਪਾਂ ਜੀ ਤੁਹਾਡੇ ਨਾਲ ਹਰੇਕ ਗੱਲ ਸ਼ੇਅਰ ਕਰ ਲੈਂਦੇ ਹਾਂ। ਅਤੇ ਪਲੀਜ਼ ਜੇ ਵੀਡੀਓ ਵਧੀਆ ਲੱਗਦੀ ਫਿਰ ਵੀ ਕਮੈਂਟ ਜ਼ਰੂਰ ਕਰਿਆ ਕਰੋ, ਜੇ ਨਹੀਂ ਲੱਗਦੀ ਫਿਰ ਵੀ ਕਰਿਓ, ਮੈਨੂੰ ਦੱਸਿਓ ਕਿ ਤੁਸੀਂ ਇਹ ਚੀਜ਼ ਸਹੀ ਨਹੀਂ ਕਹੀ। ਅਤੇ ਜੇ ਵੱਧ ਘੱਟ ਬੋਲਿਆ ਜਾਵੇ ਤਾਂ ਜੀ ਮਾਫ ਕਰ ਦਿਓ। ਅਤੇ ਹੁਣ ਜੀ ਆਪਾਂ ਲਾਉਣ ਲੱਗੇ ਹਾਂ ਝਾੜੂ, ਕਿਉਂਕਿ ਜੀ ਜਾਣ ਨੂੰ ਘਰ ਛੱਡ ਕੇ ਕਿਤੇ ਵੀ ਜਾਣ ਨੂੰ ਦਿਲ ਤਾਂ ਕਿਸੇ ਦਾ ਵੀ ਨਹੀਂ ਕਰਦਾ। ਕਈ ਵਾਰ ਤਾਂ ਸੋਚਦੇ ਹਾਂ ਕਿ ਜਿੱਥੇ ਜੰਮੇ ਹਾਂ ਉੱਥੇ ਹੀ ਮਰੀਏ, ਅਤੇ ਬਾਕੀ ਜਦੋਂ ਬੱਚਿਆਂ ਦੇ ਮੂੰਹ ਨੂੰ ਦੇਖਦੇ ਹਾਂ ਕਿ ਫਿਰ ਕਹਿੰਦੇ ਆ ਕਿ ਕਿਤੇ ਸਹੀ ਜਗ੍ਹਾ 'ਤੇ ਚਲੇ ਜਾਈਏ, ਕਿਉਂਕਿ ਬਾਰਡਰ 'ਤੇ ਤਾਂ ਫਿਰ ਜ਼ਿਆਦਾ ਹੀ ਖਤਰਾ ਹੁੰਦਾ ਏ। ਅਤੇ ਇਸ ਕਰਕੇ ਥੋੜ੍ਹਾ ਜਿਹਾ ਪਲੈਨ ਬਣਾ ਕੇ ਰੱਖਿਆ ਹੈ ਕਿ ਜੇ ਜਾਣਾ ਪਿਆ ਤਾਂ ਚਲੇ ਜਾਵਾਂਗੇ। ਅਤੇ ਬਾਕੀ ਸਾਡੀ ਤਾਂ ਜੀ ਕੋਈ ਰਿਸ਼ਤੇਦਾਰੀ ਵੀ ਬਾਰਡਰ ਤੋਂ ਦੂਰ ਨਹੀਂ ਹੈਗੀ, ਸਾਰੇ ਰਿਸ਼ਤੇਦਾਰ ਵੀ ਆਪਣੇ ਇੱਥੇ ਹੀ ਆ, ਨੇੜੇ ਨੇੜੇ ਹੀ ਬਾਰਡਰ ਦੇ ਹੀ ਆ। ਅਤੇ ਚਲੋ ਦੇਖਦੇ ਹਾਂ ਕੀ ਬਣਦਾ ਏ। ਅਤੇ ਚਲੋ ਜੀ, ਹੁਣ ਆਪਣਾ ਝਾੜੂ ਵੀ ਹੋ ਗਿਆ ਏ, ਅਤੇ ਛੋਟਾ ਬੇਬੀ ਮੇਰੇ ਪਿੱਛੇ ਪਿੱਛੇ ਘੁੰਮ ਰਿਹਾ ਏ।
ਤੇ ਬੱਚਿਆਂ ਨੂੰ ਦੇਖ ਕੇ ਜੀ ਬਹੁਤ ਜ਼ਿਆਦਾ ਤਰਸ ਆਉਂਦਾ ਏ ਕਿ ਪਤਾ ਨਹੀਂ ਕੀ ਬਣੂਗਾ, ਬਹੁਤ ਟੈਨਸ਼ਨ ਹੋ ਰਹੀ ਏ। ਚੱਲ ਆਪਣੀ ਤਾਂ ਕੋਈ ਨਹੀਂ, ਵੱਡਿਆਂ ਦੀ ਤਾਂ, ਵੱਡਾ ਤਾਂ ਬੰਦਾ ਦੁੱਖ ਵੀ ਸਹਿ ਲੈਂਦਾ ਏ, ਪਰ ਬੱਚਿਆਂ ਦਾ ਦੁੱਖ ਏ ਜਿਹੜਾ ਉਹ ਨਹੀਂ ਦੇਖਿਆ ਜਾਂਦਾ। ਜੇ ਇਸ ਤਰ੍ਹਾਂ ਦੀ ਕੋਈ ਗੱਲ ਬਣ ਗਈ ਤਾਂ ਬੱਚਿਆਂ ਦਾ ਦੁੱਖ ਨਹੀਂ ਦੇਖਿਆ ਜਾਣਾ। ਤੇ ਕਿਉਂਕਿ ਜਿਨ੍ਹਾਂ ਨੇ ਜੰਗਾਂ ਦੇਖੀਆਂ ਨੇ ਉਹਨਾਂ ਨੂੰ ਪਤਾ ਹੈ ਕਿ ਜੰਗ ਦੇ ਵਿੱਚ ਕੀ ਹੁੰਦਾ ਹੈ, ਕੀ ਹਾਲ ਹੁੰਦੇ ਨੇ ਦੁਨੀਆ ਦੇ, ਤੇ ਬਹੁਤ ਹੀ ਭਿਆਨਕ ਸਮਾਂ ਹੁੰਦਾ ਹੈ ਉਹ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਜੀ ਇੱਥੇ ਹੀ ਐਂਡ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਜੀਂਦੇ ਰਹੇ ਤਾਂ ਆਪਾਂ ਜ਼ਰੂਰ ਵੀਡੀਓ ਬਣਾਉਂਦੇ ਰਹਾਂਗੇ। ਤੇ ਦੇਖੋ ਜੀ, ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ, ਤੇ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ।